ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਕੇਂਦਰ ਸਰਕਾਰ ਕਰਦੀ ਕੀ?
ਪੰਜਾਬ ਦੇ ਪਿੰਡਾਂ ਪਿੰਡਾਂ ਦੀ ਤਸਵੀਰ ਤੁਹਾਨੂੰ ਵਿਖਾ ਰਿਹਾ ਕਿਸ ਤਰੀਕੇ ਨਾਲ ਖੇਤੀ ਕਾਨੂੰਨ ਦੇ ਮੁੱਦੇ ਤੇ ਵੱਡੇ ਇਕੱਠ ਹੋ ਰਹੇ ਨੇ, ਕਿਉਂਕਿ ਛੱਬੀ ਸਤਾਈ ਨਵੰਬਰ ਨੂੰ ਦਿੱਲੀ ਕੂਚ ਦੀ ਤਿਆਰੀ ਕਿਸਾਨਾਂ ਨੇ ਖਿੱਚੀ ਹੋਈ ਹੈ। ਅਸੀਂ ਮੌਜੂਦ ਹਾਂ Mansa ਦੇ ਪਿੰਡ ਕਿਸ਼ਨਗੜ੍ਹ 'ਚ। ਇਸ ਪਿੰਡ ਦਾ ਇਤਿਹਾਸਿਕ ਪਿਛੋਕੜ ਹੈ ਤੇ ਹੁਣ ਵੀ ਕਹਿ ਰਹੇ ਨੇ ਇਤਿਹਾਸ ਰਚਣ ਜਾ ਰਹੇ ਹਾਂ। ਮੋਦੀ ਸਰਕਾਰ ਜਿਹੜੇ ਕਾਨੂੰਨਾਂ ਨੂੰ ਇਤਿਹਾਸਿਕ ਕਾਨੂੰਨ ਦੱਸ ਰਹੀ ਹੈ, ਉਹਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਵੱਡੇ ਪੱਧਰ ਤੇ ਡਟੀਆਂ ਹੋਈਆਂ ਨੇ। ਮਹਿਲਾਵਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਹਰ ਵਰਗ ਦੇ ਲੋਕ ਖੇਤੀ ਕਾਨੂੰਨ ਦੇ ਮੁੱਦੇ ਤੇ ਮੋਦੀ ਸਰਕਾਰ ਨੂੰ ਲਲਕਾਰ ਰਹੇ ਨੇ। ਤੁਹਾਡਾ ਨਾਮ ਕੀ ਹੈ?
ਕੁਲਵੰਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸੂਬਾ ਕਮੇਟੀ ਮੈਂਬਰ।
ਜੀ ਕੁਲਵੰਤ ਸਿੰਘ ਜੀ, ਇਸ ਪਿੰਡ ਚੋਂ ਕਿੰਨੇ ਲੋਕ ਜਾ ਰਹੇ ਨੇ?
ਇਸ ਵਿੱਚੋਂ ਸੈਂਕੜਿਆਂ ਦੀ ਗਿਣਤੀ 'ਚ ਜਾਣਗੇ ਜੀ, ਸੈਂਕੜਿਆਂ ਦੀ ਮਰਦ ਜਾਣਗੇ ਜੀ, ਔਰਤਾਂ ਵੀ ਜਾਣਗੀਆਂ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੂਰੀ ਤਿਆਰੀ ਹੈ। ਲੰਗਰ ਤੇ ਰਾਸ਼ਨ, ਲੱਕੜ ਬਾਲਣ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ।
ਕਿੰਨੇ ਦਿਨਾਂ ਦੀ ਤਿਆਰੀ ਕਰ ਰਹੇ ਸੀ?
ਲਗਭਗ ਦੋ ਤਿੰਨ ਮਹੀਨੇ ਦੀ ਤਿਆਰੀ ਹੈ ਜੀ। ਤਿੰਨ ਮਹੀਨੇ ਦਾ ਰਾਸ਼ਨ ਇਕੱਠਾ ਕੀਤਾ ਹੋਇਆ ਜੀ। ਲਗਾਤਾਰ ਇਹ ਜਾਣਗੇ ਤੇ ਉਸ ਤੋਂ ਬਾਅਦ ਵੀ ਜਿਹੜੀ ਸਪਲਾਈ ਲਾਈਨ ਹੈ ਉਹ ਵੀ ਚੱਲਦੀ ਰਹੂਗੀ ਨਾਲ, ਪਿੱਛੇ ਹੋਰ ਵੀ ਕਿਸਾਨ ਆਉਣ ਵਾਸਤੇ ਬਹੁਤ ਤਿਆਰ ਨੇ। ਪਹਿਲੀ ਖੇਪ ਦੇ ਵਿੱਚ ਅਸੀਂ ਛੱਬੀ ਤਰੀਕ ਨੂੰ ਪਹਿਲੀ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਪਿੰਡ ਦੇ ਵਿੱਚੋਂ ਕੂਚ ਕਰਾਂਗੇ। ਕਿਸਾਨ ਜਥੇਬੰਦੀਆਂ, ਤੀਹ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਅਗਵਾਈ ਦੇ ਵਿੱਚ ਘੱਟੋ ਘੱਟ ਸੈਂਕੜੇ ਲੋਕ ਨੇ ਜਿਹੜੇ ਉਹ ਇਸ ਪਿੰਡ ਦੇ ਵਿੱਚੋਂ ਜਾਣਗੇ ਜੀ।
ਬਿਲਕੁਲ, ਇਸ ਪਿੰਡ ਦਾ ਪਿਛੋਕੜ ਕੀ ਹੈ?
ਪਿੰਡ ਦਾ ਪਿਛੋਕੜ ਇਹ ਹੈ ਜੀ, ਪੈਪਸੂ ਮਜਾਰਾ ਲਹਿਰ ਹੈ ਜਿਹੜੀ, ਉਹ ਇਸ ਪਿੰਡ ਦਾ ਮੋਢੀ ਇਤਿਹਾਸ ਹੈ ਜਿਹੜਾ ਉਹ ਇਸ ਪਿੰਡ ਨੇ ਸਿਰਜਿਆ ਪੈਪਸੂ ਮਜਾਰਾ ਲਹਿਰ ਨੇ, ਕਿਉਂਕਿ ਪਹਿਲਾਂ ਵਿਸਵੇਦਾਰਾਂ ਦੇ ਖਿਲਾਫ, ਜ਼ਗੀਰਦਾਰਾਂ ਦੇ ਖਿਲਾਫ, ਜਿਹੜੇ ਕਿ ਜ਼ਮੀਨਾਂ ਦੇ ਮਾਲਕ ਬਣ ਕੇ ਰਹਿ ਗਏ ਸੀ, ਖੇਤੀ ਮਜਾਰੇ ਕਰਦੇ ਸੀ, ਪਰੰਤੂ ਉਹਨਾਂ ਨੂੰ ਜਦੋਂ ਜ਼ਮੀਨ ਤੋਂ ਬੇਦਖਲ ਕੀਤਾ ਗਿਆ ਤਾਂ ਮਜਾਰਾ ਕਿਸਾਨਾਂ ਨੇ ਇਕੱਠੇ ਹੋ ਕੇ ਲਾਲ ਪਾਰਟੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਤਕੜੀ ਲਹਿਰ ਲਾਮਬੰਦ ਕੀਤੀ ਸੀ, ਜਿਹਦੇ ਵਿੱਚ ਕੁਰਬਾਨੀਆਂ ਹੋਈਆਂ, ਸ਼ਹੀਦੀਆਂ ਹੋਈਆਂ। ਉਸ ਤੋਂ ਬਾਅਦ ਜ਼ਗੀਰਦਾਰਾਂ ਨੂੰ, ਵਿਸਵੇਦਾਰਾਂ ਨੂੰ ਇਹ ਪੰਜਾਬ ਦੇ ਜਿਹੜੇ ਪੈਪਸੂ ਦੇ ਸੱਤ ਸੌ ਚੁਰਾਸੀ ਪਿੰਡ ਛੱਡ ਕੇ ਭੱਜਣਾ ਪਿਆ ਤੇ ਜਿਹੜੇ ਮਜਾਰੇ ਸੀ ਆਪਣੀਆਂ ਜ਼ਮੀਨਾਂ ਤੇ ਦੁਬਾਰਾ ਫੇਰ ਮਾਲਕ ਤੇ ਕਾਬਜ ਬਣੇ। ਅੱਜ ਫੇਰ ਜਿਹੜੀ ਮੋਦੀ ਸਰਕਾਰ ਹੈ ਦੁਬਾਰਾ ਅੱਧੀ ਸਦੀ ਤੋਂ ਬਾਅਦ ਦੁਬਾਰਾ ਫੇਰ ਸਾਡੀ ਜ਼ਮੀਨ ਨੂੰ ਮਤਲਬ ਖਤਰਾ ਖੜਾ ਹੋਇਆ ਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਜਾ ਰਹੀ ਹੈ ਤੇ ਕਿਸਾਨਾਂ ਨੂੰ ਦੁਬਾਰਾ ਫੇਰ ਇਹ ਅੱਧੀ ਸਦੀ ਦੇ ਵਿੱਚ ਵਿੱਚ ਦੁਬਾਰਾ ਫੇਰ ਜ਼ਮੀਨ ਤੋਂ ਬੇਦਖਲ ਕਰਨਾ ਚਾਹੁੰਦੀ ਹੈ, ਜਿਹਨੂੰ ਇਹ ਸੱਤ ਸੌ ਚੁਰਾਸੀ ਪਿੰਡਾਂ ਦੇ ਲੋਕ ਘੱਟੋ ਘੱਟ ਬਰਦਾਸ਼ਤ ਨਹੀਂ ਕਰਨਗੇ। ਤੇ ਅਸੀਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਦੋ ਤਿੰਨ ਮਹੀਨੇ ਤੋਂ ਲਗਾਤਾਰ ਸੰਘਰਸ਼ ਲੜ ਰਹੇ ਹਾਂ। ਮਹਿਲਾਵਾਂ, ਬੱਚੇ, ਨੌਜਵਾਨ ਤੇ ਬਜ਼ੁਰਗ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਹਿਲਾਂ ਹਰ ਰੋਜ਼ ਰੇਲਵੇ ਟਰੈਕ ਦੇ ਉੱਤੇ ਹਾਜ਼ਰ ਰਹੇ ਨੇ, ਪੈਟਰੋਲ ਪੰਪਾਂ ਦੇ ਉੱਤੇ ਹਾਜ਼ਰ ਰਹੇ ਨੇ। ਤੇ ਜਿਹੜਾ ਦਿੱਲੀ ਕੂਚ ਹੈ, ਦਿੱਲੀ ਕੂਚ ਦਾ ਨੂੰ ਲੈ ਕੇ ਪਿੰਡ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਲੱਖਾਂ ਰੁਪਏ ਫੰਡ ਹੈ ਜਿਹੜਾ ਉਹ ਤਿਆਰ ਹੋ ਚੁੱਕਿਆ ਹੈ। ਕਿਸਾਨ ਨੇ ਜਿਹੜੇ ਜਦੋਂ ਅੱਗੇ ਜਾਣਗੇ ਤਾਂ ਹਰ ਕਿਸਮ ਦਾ ਪ੍ਰਬੰਧ ਹੈ ਜਿਹੜਾ ਉਹ ਕੱਪੜੇ ਲੀੜੇ ਤੋਂ ਲੈ ਕੇ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ, ਤੇ ਪਿੱਛੋਂ ਜਿਹੜੇ ਰਹਿੰਦੇ ਕਿਸਾਨ ਨੇ ਉਹ ਵੀ ਲਗਾਤਾਰ ਸੰਘਰਸ਼ ਦੇ ਵਿੱਚ ਆਉਣ ਲਈ ਉਤਾਵਲੇ ਨੇ ਕਿ ਉਹਨਾਂ ਨੂੰ ਅਸੀਂ ਟਰਨ ਬਾਈ ਟਰਨ ਹੈ ਜਿਹੜਾ ਪੂਰਾ ਪਿੰਡ ਇਸ ਵਿੱਚ ਸ਼ਾਮਲ ਹੋਊਗਾ ਜੀ।
ਬਿਲਕੁਲ, ਲੋੜੀਂਦਾ ਸਮਾਨ ਇਕੱਠਾ ਕੀਤਾ ਕਿਸਾਨ ਜਥੇਬੰਦੀਆਂ ਨੇ, ਰਾਸ਼ਨ ਦੇ ਨਾਲ ਨਾਲ ਰਜਾਈ, ਕੰਬਲ, ਤਲਾਈ, ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ। ਹਾਂਜੀ ਬੀਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਕੌਰ ਹੈ ਜੀ।
ਜਾ ਰਹੇ ਹੋ ਦਿੱਲੀ?
ਹਾਂਜੀ, ਨਾਲ ਹੀ ਜਾ ਰਹੇ ਹਾਂ।
ਜਾ ਰਹੇ ਹੋ। ਇਸ ਉਮਰ ਦੇ ਵਿੱਚ ਮੁਸ਼ਕਲ ਨਹੀਂ ਰਹਿੰਦਾ ਇਸ ਤਰੀਕੇ ਨਾਲ ਲੜਾਈ ਤੁਸੀਂ ਕਹਿ ਰਹੇ ਹੋ?
ਕੋਈ ਮੁਸ਼ਕਲ ਨਹੀਂ ਰਹਿੰਦਾ। ਹਾਂ, ਜਿਵੇਂ ਉਹ ਦੇਖੀ ਜਾਊ, ਜਾਣਗੇ ਨਾਲ ਜਵਾਕ ਜਾਵਾਂਗੇ ਜੀ, ਸ਼ਹੀਦੀਆਂ ਪੈ ਜਾਣਗੀਆਂ, ਜਾਵਾਂਗੇ।
ਕਿਉਂ ਇਹ ਲੜਾਈ ਲੜਨੀ ਪੈ ਰਹੀ ਹੈ ਤੁਹਾਨੂੰ?
ਇਹ ਲੜਾਈ ਹੁਣ ਜਿਹੜੀ ਆਪਦੀ ਰੁਜ਼ਗਾਰ ਹੈ ਉਹ ਖੋਹ ਰਹੇ ਨੇ, ਜ਼ਮੀਨਾਂ ਖੋਹ ਰਹੇ ਨੇ, ਉਹਨਾਂ ਬਾਬਤ ਹੈ ਜੀ।
ਜੀ, ਤੁਹਾਡਾ ਨਾਮ ਕੀ ਹੈ?
ਨਸੀਬ ਕੌਰ ਜੀ।
ਕੀ ਕਹੋਗੇ ਤੁਸੀਂ, ਜਾ ਰਹੇ ਹੋ ਤੁਸੀਂ ਵੀ?
ਹਾਂਜੀ, ਜਾ ਰਹੇ ਹਾਂ ਅਸੀਂ ਜੀ। ਜਿੰਨਾ ਚਿਰ ਇਹ ਦਿੱਲੀ ਜਾਵਾਂਗੇ ਛੱਬੀ ਤਰੀਕ ਨੂੰ, ਜਿੰਨਾ ਚਿਰ ਇਹ ਕਾਲੇ ਕਾਨੂੰਨ ਤਿੰਨੇ ਵਾਪਸ ਨਹੀਂ ਲੈਣਗੇ, ਚਾਹੇ ਸਾਨੂੰ ਸ਼ਹੀਦੀਆਂ ਪਾਉਣੀਆਂ ਪੈ ਜਾਣ, ਚਾਹੇ ਸਾਨੂੰ ਅੱਠ ਦਿਨਾਂ 'ਚ ਮੋੜ ਦੇਣ, ਚਾਹੇ ਸਾਨੂੰ ਸਾਲਾਂ ਦੇ ਸਾਲ ਬਿਠਾਉਣ, ਅਸੀਂ ਉਹ ਖਤਮ ਕਰਾਏ ਬਿਨਾਂ ਵਾਪਸ ਨਹੀਂ ਮੁੜਦੇ।
ਕੀ ਨਾਮ ਹੈ ਤੁਹਾਡਾ ਵੀਰ ਜੀ?
ਹਰਦੇਵ ਕੌਰ।
ਤੇ ਮੁਸ਼ਕਲ ਲੱਗ ਰਿਹਾ?
ਨਾ ਜੀ, ਕੋਈ ਮੁਸ਼ਕਿਲ ਨਹੀਂ ਸੀ। ਬੱਚਿਆਂ ਦੇ ਮਗਰਾਂ ਜੀ ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਆਂਗੇ ਤੇ ਅਸੀਂ ਇਹ ਕਾਲੇ ਕਾਲੇ ਕਾਨੂੰਨ ਵਾਪਸ ਕਰਨੇ ਨੇ।
ਪਰ ਮਜਬੂਰੀ ਹੈ ਦਿੱਲੀ ਜਾਣਾ।
ਮਜਬੂਰੀ ਹੈ ਜੀ, ਜ਼ਰੂਰੀ ਜਾਣੇਗਾ। ਅਸੀਂ ਮੁੜਾਂਗੇ ਨਹੀਂ ਜੀ ਓਨਾ ਚਿਰ ਜਿੰਨਾ ਚਿਰ ਸਾਡਾ ਹੱਕ ਨਹੀਂ ਮਿਲਦਾ ਸਾਨੂੰ।
ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਜੀ।
ਜਸਬੀਰ ਕੌਰ ਜੀ, ਲੱਗਦਾ ਮੋਦੀ ਸਰਕਾਰ ਦਾ ਰਵੱਈਆ ਮੰਨ ਜਾਏਗੀ?
ਜਦੋਂ ਅਸੀਂ ਇਕੱਠੇ ਹੋਏ ਆ, ਸਾਨੂੰ ਪੂਰਾ ਵਿਸ਼ਵਾਸ ਹੈ ਵੀ ਉਹਨੂੰ ਮੰਨਣਾ ਚਾਹੀਦਾ। ਅਸੀਂ ਤਾਂ ਵੋਟਾਂ ਨਾਲ ਜਿੱਤਿਆ ਆ, ਸਾਨੂੰ ਇਹ ਤੰਗ ਕਰ ਰਿਹਾ ਮੋਦੀ ਸਰਕਾਰ ਨੇ। ਸਾਨੂੰ ਦੋ ਤਿੰਨ ਮਹੀਨੇ ਹੋ ਗਏ ਸੜਕਾਂ ਤੇ ਉਤਰਿਆਂ ਨੂੰ, ਬੱਚੇ ਛੱਡ ਕੇ ਅਸੀਂ ਆਥਣੇ ਆ ਕੇ ਆਪਦਾ ਰੋਟੀ ਪਾਣੀ ਬਣਾਉਣਾ, ਸਵੇਰ ਕਰਕੇ ਕੰਮ ਜਾਣਾ। ਅਸੀਂ ਪੂਰੇ ਤੰਗ ਕਰ ਰੱਖਿਆ ਇਹ ਮੋਦੀ ਸਰਕਾਰ ਨੇ। ਅਸੀਂ ਸਾਰੇ ਇਕੱਠੇ ਆ, ਇਕੱਠੇ ਰਹਾਂਗੇ। ਜਿੰਨਾ ਚਿਰ ਇਹ ਹੱਕ ਸਾਨੂੰ ਮਿਲਦੇ ਨਹੀਂ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਦਿੱਲੀ ਜਾਵਾਂਗੇ, ਜ਼ਰੂਰ ਜਾਵਾਂਗੇ।
ਕੁਝ ਇਸ ਤਰੀਕੇ ਦਾ ਹੀ ਜੋਸ਼ ਸਭ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਦਿੱਲੀ ਕੂਚ ਦੇ ਲਈ ਵੱਡੇ ਪੱਧਰ ਤੇ ਇਹਨਾਂ ਨੇ ਤਿਆਰੀਆਂ ਕੀਤੀਆਂ, ਰਾਸ਼ਨ ਦਾ ਇੰਤਜ਼ਾਮ ਕੀਤਾ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਈਆਂ, ਬਾਲਣ ਵੀ ਇਕੱਠਾ ਕਰ ਲਿਆ ਤਾਂ ਕਿ ਕਿਸੇ ਵੀ ਚੀਜ਼ ਦੀ ਕੋਈ ਮੁਸ਼ਕਲ ਨਾ ਆਵੇ। ਕਿਸਾਨ ਜਥੇਬੰਦੀਆਂ ਆਪੋ ਆਪਣੇ ਪੱਧਰ ਤੇ ਤਿਆਰੀਆਂ ਕਰ ਰਹੀਆਂ ਨੇ, ਪਰ ਉਧਰ ਹਰਿਆਣਾ ਸਰਕਾਰ ਨੇ ਵੀ ਤਿਆਰੀ ਪੂਰੀ ਕੀਤੀ ਹੋਈ ਹੈ ਤਾਂ ਕਿ ਕਿਸਾਨ ਦਿੱਲੀ ਦੇ ਵਿੱਚ ਐਂਟਰ ਨਾ ਕਰ ਸਕਣ। ਹਰ ਤਸਵੀਰ ABP Sanjha ਤੇ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ, Mansa.
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।